ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਵਧੀਆ ਆ ਜੀ। ਅੱਜ ਇੱਥੇ ਜੀ ਮੈਂ ਲੱਗੀ ਸੀਗੀ ਝਾੜੂ ਲਗਾਉਣ ਸਵੇਰੇ ਸਵੇਰੇ, ਸਵੇਰ ਦਾ ਕੰਮ ਆ। ਤੇ ਇੱਧਰ ਬੱਚੇ ਬੈਠੇ ਆ ਬੈੱਡ ਦੇ ਉੱਤੇ। ਚਲ ਮੈਂ ਕਿਹਾ ਕੁੜੀਆਂ ਦੂਜੀਆਂ ਭੈਣਾਂ ਹੋਰ ਕੰਮ ਕਰਦੀਆਂ, ਚਲੋ ਮੈਂ ਥੋੜ੍ਹਾ ਬਹੁਤਾ ਨਾਲ ਕਰਵਾ ਦਿੰਦੀ ਹਾਂ। ਤੇ ਮੈਂ ਝਾੜੂ ਲਾਉਂਦੀ ਸੀਗੀ ਇੱਥੇ, ਸਵੇਰ ਦਾ ਟਾਈਮ ਆ ਜੀ। ਉਸ ਤੋਂ ਬਾਅਦ ਫਿਰ ਥੋੜ੍ਹਾ ਬਹੁਤਾ ਮੇਰੀ ਭੈਣ ਨੇ, ਨੀਨਾ ਨੇ ਲਗਾਇਆ ਝਾੜੂ। ਤੇ ਫੇਰ ਜੀ ਇੱਥੇ ਸਾਡੇ ਹੋਣ ਲੱਗ ਪਈ ਦਾਲ ਸਬਜ਼ੀ ਦੀ ਤਿਆਰੀ। ਇੱਥੇ ਆ ਛੋਲਿਆਂ ਦਾ ਮਸਾਲਾ ਭੁੰਨਦੀ ਪਈ ਆ ਮੈਂ, ਕਿਉਂਕਿ ਮੰਮੀ ਨੇ ਨਾ, ਜਦੋਂ ਸਾਡੇ ਪਿੰਡਾਂ ਦੇ ਵਿੱਚ ਨਵੀਂ ਕਣਕ ਆਉਂਦੀ ਹੈ ਨਾ, ਜਿੱਦਣ ਨਵੀਂ ਕਣਕ ਆਪਾਂ ਰੋਟੀ ਬਣਾਉਣੀ ਹੁੰਦੀ ਆ, ਉਹ ਪਹਿਲੀ ਪਹਿਲੀ ਨਵੀਂ ਕਣਕ ਦੇ ਵਿੱਚੋਂ ਆਟੇ ਦਾ ਆਪਾਂ ਸਿੱਖਾਂ ਨੂੰ ਰੋਟੀ ਖਿਲਾਉਂਦੇ ਹਾਂ। ਤੇ ਅੱਜ ਸਾਡੇ ਘਰ ਜੀ ਸਿੱਖਾਂ ਨੂੰ ਰੋਟੀ ਖਿਲਾਉਣੀ ਹੈ। ਤੇ ਇੱਧਰ ਫਿਰ ਜੀ ਝਾੜੂ ਲਗਾ ਕੇ, ਉਸ ਤੋਂ ਬਾਅਦ ਭੈਣ ਮੇਰੀ ਫਿਰ ਭਾਂਡੇ ਮਾਂਜਣ ਲੱਗ ਪਈ। ਤੇ ਭਾਂਡੇ ਭੁੰਡੇ ਧੋ ਕੇ ਤਾਂ ਫਿਰ ਇੱਧਰ ਆ ਬੱਚੇ ਬੈਠੇ ਹੋਏ ਆ, ਕੋਈ ਸੁੱਤੇ ਪਏ ਆ ਜੇ, ਕੋਈ ਗੇਮ ਖੇਡ ਰਿਹਾ ਆ। ਉਸ ਤੋਂ ਬਾਅਦ ਜੀ ਭਾਂਡੇ ਮਾਂਜੇ, ਫਿਰ ਝਾੜੂ ਲਗਾਇਆ। ਉਸ ਤੋਂ ਬਾਅਦ ਆਪਾਂ ਤਿਆਰੀ ਕਰਦੀ ਰੋਟੀ ਦੀ, ਆਪਾਂ ਰੋਟੀ ਪਕਾਉਂਦੇ ਪਏ ਇੱਥੇ। ਤੇ ਇੱਧਰ ਬਣਿਆ ਜੀ ਲੰਗਰ ਦੇ ਵਿੱਚ ਪ੍ਰਸ਼ਾਦ, ਕੜਾਹ ਪ੍ਰਸ਼ਾਦ, ਦੇਗ। ਇੱਧਰ ਜੀ ਖੀਰ ਬਣੀ ਹੋਈ ਆ, ਖੀਰ ਬਣਾਈ ਸੀਗੀ ਇੱਕ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਬਣਾਈ ਹੈਗੀ ਆ ਛੋਲਿਆਂ ਦੀ ਸਬਜ਼ੀ, ਚਿੱਟੇ ਛੋਲੇ। ਇੱਧਰ ਆਪਾਂ ਬਣਾਇਆ ਹੋਇਆ ਆ ਜੀ ਰਾਇਤਾ ਬੂੰਦੀ ਪਾ ਕੇ। ਇੱਧਰ ਮੰਮੀ ਲੱਗੇ ਹੋਏ ਆ, ਬਾਬਾ ਜੀ ਆ ਗਏ ਆ ਗੁਰਦੁਆਰਿਓਂ ਤੇ ਉਹਦੀ ਤਿਆਰੀ ਕਰਨ। ਆਪਾਂ ਇਹਦੇ ਵਿੱਚ ਕੌਲੀਆਂ 'ਚ ਥੋੜ੍ਹਾ ਥੋੜ੍ਹਾ ਸਾਰਾ ਸਮਾਨ ਪਾਵਾਂਗੇ ਤੇ ਫਿਰ ਬਾਬਾ ਜੀ ਅਰਦਾਸ ਕਰੂਗੇ, ਭੋਗ ਲਗਾਊਗੇ ਤੇ ਫਿਰ ਆਪਾਂ ਲੰਗਰ ਵਰਤਾਵਾਂਗੇ। ਪਹਿਲਾਂ ਬਾਬਾ ਜੀ ਨੂੰ ਭੋਗ ਲੱਗੂਗਾ, ਉਸ ਤੋਂ ਬਾਅਦ ਹੀ ਸਾਰਿਆਂ ਨੂੰ ਫਿਰ ਲੰਗਰ ਛਕਣੇ ਨੂੰ ਮਿਲੂਗਾ। ਤੇ ਆਹ ਕੌਲੀ ਆਪਾਂ ਤਿਆਰ ਕਰ ਦਿੱਤੀ ਹੈਗੀ ਆ ਬਾਬਾ ਜੀ ਲਈ। ਫਿਰ ਬਾਬਾ ਜੀ ਆ ਗਏ ਸੀਗੇ ਗੁਰਦੁਆਰਿਓਂ ਤੇ ਇੱਥੇ ਮੰਮੀ ਖੜ੍ਹੇ ਹੋਏ ਆ ਤੇ ਬਾਬਾ ਜੀ ਅਰਦਾਸ ਕਰਦੇ ਪਏ ਆ। ਅਰਦਾਸ ਕਰਕੇ ਫਿਰ ਆਪਾਂ ਇਹਨੂੰ ਬਾਬਾ ਜੀ ਨੂੰ, ਹੋਰ ਪੰਜ ਸਿੱਖਾਂ ਨੂੰ ਆਪਾਂ ਲੰਗਰ ਛਕਾਵਾਂਗੇ। ਇੱਧਰ ਫਿਰ ਜੀ ਪੰਜ ਸਿੱਖ ਬੈਠ ਗਏ ਹੈਗੇ ਆ ਤੇ ਡੈਡੀ ਮੇਰੇ ਲੱਗੇ ਹੋਏ ਆ ਹੱਥ ਧਵਾਉਣ ਇਹਨਾਂ ਦੇ। ਤੇ ਇੱਧਰ ਮੈਂ ਪ੍ਰਸ਼ਾਦਾ ਲੈ ਕੇ ਆਈ ਸੀਗੀ ਬਾਬਾ ਜੀ ਲਈ ਤੇ ਫਿਰ ਅਸੀਂ ਸਾਰਿਆਂ ਨੇ ਰਲ ਮਿਲ ਕੇ ਪ੍ਰਸ਼ਾਦਾ ਵਰਤਾਇਆ। ਤੇ ਇੱਧਰ ਬਾਬਾ ਜੀ ਅਰਦਾਸ ਕਰਦੇ ਆ ਪ੍ਰਸ਼ਾਦਾ ਛਕਣ ਤੋਂ ਪਹਿਲਾਂ। ਤੇ ਅੱਜ ਸਾਰੇ ਹੁਣ ਪ੍ਰਸ਼ਾਦਾ ਛਕੂਗੇ।
ਸਾਰੇ ਲੱਗੇ ਹੋਏ ਆ ਜੀ ਆਪੋ ਆਪਣੇ ਕੰਮੀਂ। ਕੋਈ ਖੀਰ ਵਰਤਾ ਰਿਹਾ ਹੈ, ਕੋਈ ਪ੍ਰਸ਼ਾਦਾ ਵਰਤਾ ਰਿਹਾ ਹੈ, ਕੋਈ ਦਾਲ ਵਰਤਾ ਰਿਹਾ, ਤੇ ਸਾਰੇ ਲੱਗੇ ਹੋਏ ਆ। ਤੇ ਫਿਰ ਬਾਬਾ ਜੀ ਨੇ ਪ੍ਰਸ਼ਾਦਾ, ਸਾਰਿਆਂ ਨੇ ਪ੍ਰਸ਼ਾਦਾ ਛਕ ਲਿਆ ਸੀਗਾ ਤੇ ਡੈਡੀ ਹੱਥ ਧਵਾ ਕੇ ਗਏ ਆ। ਤੇ ਇੱਧਰ ਖੁਸ਼ੀ ਹੈਗੀ ਆ, ਪਰਨਾ ਲੈ ਕੇ ਆਈ ਸੀ, ਤੌਲੀਆ। ਸਾਰਿਆਂ ਦੇ ਹੱਥ ਪੂੰਝੇ ਨੇ, ਭੁਜਾਏ ਨੇ। ਤੇ ਉਸ ਤੋਂ ਬਾਅਦ ਜੀ ਸਾਰੇ ਚਲੇ ਗਏ ਸੀਗੇ ਪ੍ਰਸ਼ਾਦਾ ਛਕ ਕੇ। ਫਿਰ ਮੈਂ ਇੱਧਰ ਦੇਖਦੀ ਸੀਗੀ, ਮੈਂ ਕਿਹਾ ਪਾਣੀ ਨਹੀਂ ਪਾਇਆ ਹੈਗਾ ਇਹਨਾਂ ਨੂੰ। ਆਹ ਮਨੀ ਪਲਾਂਟ ਲੱਗਾ ਹੋਇਆ, ਗੁਲਾਬ ਦਾ ਲੱਗਾ ਹੋਇਆ ਬੂਟਾ, ਤੇ ਸਾਰੇ ਸੁੱਕੇ ਪਏ ਹੈਗੇ ਆ। ਉਸ ਤੋਂ ਬਾਅਦ ਜੀ ਪ੍ਰਸ਼ਾਦਾ ਪਾਣੀ ਖਾ ਕੇ ਸਾਰਾ ਸ਼ਾਮ ਦਾ ਟਾਈਮ ਹੋ ਗਿਆ। ਫਿਰ ਆਪਾਂ ਸਾਰੇ ਇੱਧਰ ਆ ਗਏ ਸ਼ਾਮ ਨੂੰ। ਡੈਡੀ ਲੱਗੇ ਹੋਏ ਆ ਆਪਣਾ ਕੰਮ। ਇੱਧਰ ਸਬਜ਼ੀਆਂ ਜਿਹੜੀਆਂ ਲੱਗੀਆਂ ਹੋਈਆਂ ਇਹਨਾਂ ਦੀਆਂ, ਉਹਨਾਂ ਨੂੰ ਪਾਣੀ ਲਗਾਉਂਦੇ ਸੀਗੇ। ਆਹ ਲੱਗਿਆ ਹੋਇਆ ਅਮਰੂਦ, ਘੀਆ ਦੀਆਂ ਬੇਲਾਂ, ਬੈਂਗਣ। ਤੇ ਗਰਮੀ ਬਹੁਤ ਆ ਜੀ, ਇਹਨਾਂ ਨੂੰ ਵੀ ਦੋ ਤਿੰਨ ਟਾਈਮ ਪਾਣੀ ਚਾਹੀਦਾ, ਰੋਜ਼ ਹੀ ਪਾਣੀ ਚਾਹੀਦਾ ਸਬਜ਼ੀਆਂ ਨੂੰ ਵੀ, ਤਾਂ ਜਾ ਕੇ ਹੁੰਦੀਆਂ ਆ। ਸਵੇਰੇ ਪਾਣੀ ਦਿਓ, ਸ਼ਾਮ ਨੂੰ ਐਨ ਹੀ ਪਾਣੀ ਸੁੱਕ ਜਾਂਦਾ ਵਾ, ਪਤਾ ਨਹੀਂ ਲੱਗਦਾ ਪਾਣੀ ਦਾ ਕਿੱਧਰ ਗਿਆ। ਗਰਮੀ ਬਹੁਤ ਪੈ ਰਹੀ ਆ, ਬਹੁਤ ਧੁੱਪਾਂ ਆ। ਉਸ ਤੋਂ ਬਾਅਦ ਜੀ ਡੈਡੀ ਨੇ ਫਿਰ ਕਣਕ ਡਰੰਮ 'ਚ ਪਾਣੀ ਹੈਗੀ ਆ ਇਹ। ਡੈਡੀ ਕਹਿੰਦੇ ਚਲੋ ਥੋੜ੍ਹਾ ਦਿਨ, ਇੱਕ ਅੱਧਾ ਦਿਨ ਇਹਨਾਂ ਨੂੰ ਧੁੱਪ ਲਗਾ ਲੈਂਦੇ ਆ ਪਹਿਲਾਂ ਆਪਾਂ, ਫੇਰ ਹੀ ਆਪਾਂ ਪਾਵਾਂਗੇ ਇਹਨੂੰ ਕਣਕ 'ਚ, ਸੌਰੀ, ਡਰੰਮ 'ਚ। ਤੇ ਡੈਡੀ ਲੱਗੇ ਸੀਗੇ ਇੱਥੇ ਅੰਦਰੋਂ ਲਿਆ ਲਿਆ ਕੇ ਬੋਰੇ ਇੱਥੇ ਬਾਹਰ ਸੁੱਕਣੇ ਪਾਉਣ ਕਣਕ। ਮੰਮੀ ਖੜ੍ਹੀ ਆ, ਹੱਥ ਹੁੱਥ ਧੋ ਕੇ ਆਈ ਆ, ਗੋਹਾ ਪੱਥਿਆ ਸੀਗਾ। ਤੇ ਇੱਧਰ ਮੰਮੀ ਖੜ੍ਹੇ ਹੈਗੇ ਆ। ਤੋਂ ਬਾਅਦ ਜੀ ਮੰਮੀ ਫਿਰ ਆਪਣਾ ਲੱਗ ਪਈ ਕੰਮ ਕਰਨ। ਮੰਮੀ ਨੇ ਦੇਖ ਲਓ, ਉੱਦਣ ਦੀ, ਜਿੱਦਣ ਦੀ ਮੈਂ ਆਈ ਆ, ਇੰਨੀ ਆ ਘੋੜੀ ਪਾਥੀਆਂ ਦੀ ਲਿੱਪ ਦਿੱਤੀ ਹੈਗੀ ਆ ਤੇ ਹੁਣ ਥੋੜ੍ਹੀ ਜਿਹੀ ਰਹਿ ਗਈ ਆ। ਇਹ ਆਪਣਾ ਕੰਮ ਕਰਦੇ ਪਏ ਆ। ਸ਼ਾਮ ਨੂੰ ਇੱਦਾਂ ਹੀ ਹੁੰਦਾ ਹੈ ਜੀ, ਸ਼ਾਮ ਸਵੇਰੇ ਠੰਡਾ ਹੋ ਜਾਂਦਾ ਆ। ਤੇ ਮੰਮੀ ਆਪਣਾ ਲੱਗੇ ਹੋਏ ਆ ਹੁਣ। ਅਜੇ ਇਹਨਾਂ ਵੀ ਗੋਹਾ ਸਾਰਾ ਇਹ ਘੂੜੀ ਤੇ ਲੱਗਣਾ ਆ। ਤੇ ਡੈਡੀ ਕਹਿੰਦੇ ਚੱਲ ਥੋੜ੍ਹਾ ਜਿਹਾ ਇੱਧਰੋਂ ਬੈਠੀ ਦਾ ਉੱਠੀ ਦਾ ਨਾ ਚੰਗਾ ਨਹੀਂ ਲੱਗਦਾ, ਫਿਰ ਖਲਾਰਾ ਜਿਹਾ ਪਿਆ, ਗੰਦ ਪਿਆ। ਫਿਰ ਡੈਡੀ ਥੋੜ੍ਹਾ ਝਾੜੂ ਲਾਉਣ ਲੱਗ ਪਏ। ਡੈਡੀ ਮੈਨੂੰ ਕਹਿੰਦੇ ਸੀ, ਮੇਰੀ ਨਾ ਵੀਡੀਓ ਬਣਾਈਂ ਝਾੜੂ ਲਾਉਣ ਦੀ। ਮੈਂ ਕਿਹਾ ਕੋਈ ਨਹੀਂ, ਮੈਂ ਕਿਹਾ ਫੇਰ ਕੀ ਹੋ ਗਿਆ।
ਸਾਰੇ ਜ਼ਿਮੀਂਦਾਰ ਇੱਦਾਂ ਹੀ ਕੰਮ ਕਰਦੇ ਆ। ਤੇ ਇੱਧਰ ਡੈਡੀ ਝਾੜੂ ਲਾਉਂਦੇ ਸੀ, ਮੰਮੀ ਆਪਣੀਆਂ ਲੱਗੀ ਹੋਈ ਆ ਪਾਥੀਆਂ ਸਾਂਭਣ, ਵੀ ਮੰਮੀ ਨੂੰ ਫਿਕਰ ਪਿਆ ਹੋਇਆ ਵੀ ਮੂਹਰੇ ਬਰਸਾਤ ਲੱਗਣੀ ਆ ਤੇ ਮੇਰੀਆਂ ਪਾਥੀਆਂ ਨਾ ਭਿੱਜ ਜਾਵੇ। ਆਹ ਅੰਦਰ ਕਣਕ ਪਈ ਹੋਈ ਆ, ਬੱਚਿਆਂ ਦਾ ਸਾਈਕਲ, ਇੱਧਰ ਸਾਰਾ ਸਮਾਨ ਇਹਨਾਂ ਦਾ ਪਿਆ ਹੋਇਆ। ਇੱਧਰ ਮਸ਼ੀਨ ਆ ਇਹਨਾਂ ਦੀ, ਮੱਝਾਂ ਬੱਝੀਆਂ ਹੋਈਆਂ ਆ। ਇਹ ਵੀ ਕਹਿੰਦੀਆਂ ਸਾਨੂੰ ਪੱਠੇ ਪਾਓ, ਭੁੱਖੀਆਂ ਇਹ ਵੀ। ਤੇ ਡੈਡੀ ਹੁਣ ਪੱਠੇ ਪਾਉਗੇ ਇਹਨਾਂ ਨੂੰ। ਆਹ ਬਾਹਰ ਖੇਤਾਂ ਦੇ ਨਜ਼ਾਰੇ ਦੇਖੋ ਤੁਸੀਂ, ਸ਼ਹਿਰਾਂ 'ਚ ਆਪਾਂ ਨੂੰ ਇੱਦਾਂ ਦੇ ਨਜ਼ਾਰੇ ਨਹੀਂ ਮਿਲਦੇ। ਦੇਖੋ। ਚਲੋ ਜੀ, ਇੱਥੇ ਹੀ ਆਪਾਂ ਵੀਡੀਓ the and ਕਰਦੇ ਆਂ। ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਮੇਰੀ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ। ਮੈਨੂੰ ਤੁਹਾਡੇ ਜੀ ਪਿਆਰ ਦੀ ਬਹੁਤ ਲੋੜ ਆ। ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ